ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news ਨਾਲ। ਸਮਾਣਾ ਦੇ ਨਾਲ ਲੱਗਦਾ ਪਿੰਡ ਜਿਹੜਾ ਨਸ਼ੇ ਦਾ ਗੜ੍ਹ ਮੰਨਿਆ ਜਾਣ ਵਾਲਾ ਪਿੰਡ ਹੈ, ਉੱਥੇ ਅੱਜ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ, ਜਿੱਥੇ ਸਮਾਣਾ ਸਿਟੀ ਦੇ ਐਸਐਚਓ ਤੇ ਮਵੀ ਚੌਂਕੀ ਦੇ ਹਰਦੀਪ ਸਿੰਘ ਵੀ ਮੌਜੂਦ ਰਹੇ ਤੇ ਉਹਨਾਂ ਦੇ ਨਾਲ ਹੀ ਸਮਾਣਾ ਦੇ ਡੀਐਸਪੀ ਫਤਿਹ ਸਿੰਘ ਬਰਾੜ ਵੀ ਜਿਹੜੇ ਦਿਖਦੇ ਨਜ਼ਰ ਆਏ। ਉਹਨਾਂ ਵੱਲੋਂ ਕੱਲੇ-ਕੱਲੇ ਘਰ ਦੇ ਵਿੱਚ ਜਾ ਕੇ ਜਿਹੜੀ ਹੈ ਤਲਾਸ਼ੀ ਲਿੱਤੀ ਜਾਂਦੀ ਹੈ, ਤਾਂ ਕਿ ਕਿਸੇ ਵੀ ਘਰ ਦੇ ਵਿੱਚ ਜੇ ਕੋਈ ਨਸ਼ਾ ਹੋਏਗਾ ਜਾਂ ਕੋਈ ਗਲਤ ਅਨਸਰ ਹੋਏਗਾ ਤਾਂ ਉਸ ਨੂੰ ਫੜ ਲਿੱਤਾ ਜਾਵੇਗਾ। ਪਰ ਕੁਝ ਪਿੰਡ ਦੇ ਲੋਕ ਅਜਿਹੇ ਸਨ ਕਿ ਪਹਿਲਾਂ ਹੀ ਪੁਲਿਸ ਦੇ ਆਉਣ ਤੋਂ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਪੁਲਿਸ ਦੇ ਵੱਲੋਂ ਜਿਨ੍ਹਾਂ ਘਰਾਂ ਦੇ ਉੱਤੇ, ਕਈ ਘਰਾਂ ਦੇ ਉੱਤੇ ਜਿਹੜੇ ਨੇ ਅੱਜ ਨੋਟਿਸ ਵੀ ਲਗਾਏ ਗਏ ਨੇ ਤੇ ਉਹਨਾਂ ਪੁਲਿਸ ਵੱਲੋਂ ਵੀ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਕਿ ਅਜਿਹਾ ਮਾੜਾ ਕੰਮ ਛੱਡ ਕੇ ਆਪਣਾ ਇਮਾਨਦਾਰੀ ਦਾ ਕੰਮ ਕਰੋ, ਜਿਹਦੇ ਨਾਲ ਤੁਹਾਡੇ ਬੱਚੇ ਵੀ ਜਿਹੜੇ ਨੇ ਤੰਦਰੁਸਤ ਰਹਿਣਗੇ ਤੇ ਤੁਹਾਡੇ ਬੱਚੇ ਜਿਹੜੇ ਨੇ ਆਉਣ ਵਾਲੇ ਟਾਈਮ ਦੇ ਵਿੱਚ ਚੰਗੀਆਂ ਪੋਸਟਾਂ ਦੇ ਉੱਤੇ ਹੋਣਗੇ। ਇਹ ਤਸਵੀਰਾਂ ਜਿਹੜੀਆਂ ਨੇ ਸਮਾਣਾ ਦੇ ਨਾਲ ਲੱਗਦਾ ਪਿੰਡ ਜਿਹੜਾ ਮੁਰਾਦਪੁਰਾ ਦੇ ਵਿੱਚੋਂ ਸਾਂਝੀਆਂ ਕਰ ਰਹੇ ਹਾਂ। ਕੱਲੇ-ਕੱਲੇ ਘਰ ਦੇ ਵਿੱਚ ਜਿਹੜੀ ਪੁਲਿਸ ਵੱਲੋਂ ਤਲਾਸ਼ੀ ਲਈ ਜਾਂਦੀ ਹੈ ਕਿ ਕਿਸੇ ਘਰ ਦੇ ਵਿੱਚੋਂ ਤਾਂ ਕੁਝ ਮਿਲਣਾ ਚਾਹੀਦਾ ਹੈ, ਪਰ ਕਿਸੇ ਵੀ ਘਰ ਦੇ ਵਿੱਚੋਂ ਜਿਹੜਾ ਫਿਲਹਾਲ ਦੀ ਘੜੀ ਕੁਝ ਨਹੀਂ ਮਿਲਦਾ। ਪੁਲਿਸ ਜਿਹੜੀ ਆ ਉੱਥੋਂ ਖਾਲੀ ਹੱਥ ਜ਼ਰੂਰ ਪਰਤਦੀ ਹੈ, ਪਰ ਪੁਲਿਸ ਵੱਲੋਂ ਪਿੰਡ ਦੇ ਲੋਕਾਂ ਨੂੰ ਵਾਰ-ਵਾਰ ਜਿਹੜਾ ਸੁਨੇਹਾ ਦਿੱਤਾ ਜਾ ਰਿਹਾ ਕਿ ਅਜਿਹਾ ਕੰਮ ਨਾ ਕਰੋ ਜਿਹਦੇ ਨਾਲ ਕਿ ਤੁਹਾਡੇ ਜਿਹੜੇ ਬੱਚੇ ਨੇ ਉਹ ਪਛਤਾਉਣ ਕਿ ਕੱਲ੍ਹ ਨੂੰ ਪੁਲਿਸ ਜਿਹੜੀ ਆ ਉਹਨਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਧੱਕੇਗੀ। ਤੇ ਡੀਐਸਪੀ ਫਤਿਹ ਸਿੰਘ ਬਰਾੜ ਦੇ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ ਜਦੋਂ ਦੇ ਆਏ ਹੋਏ ਨੇ ਤਾਂ ਉਦੋਂ ਦੇ ਹੀ ਇਸ ਪਿੰਡ ਦੇ ਵਿੱਚ ਲਗਾਤਾਰ ਚੌਕਸੀ ਵੀ ਵਧਾਈ ਹੋਈ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
Notice ਵੀ ਲਾਏ ਲੋਕਾਂ ਦੇ ਘਰ ਅੱਗੇ ਮੁਰਾਦਪੁਰੇ ਜਿਹੜੀ ਚੈਕਿੰਗ ਕਰ ਰਹੇ ਹੋ, ਕਿੰਨੇ ਘਰਾਂ ਦੇ ਨੋਟਿਸ ਹੈ, ਕਿੰਨੇ ਕੇ ਪੇਮੈਂਟ ਨਾਲ ਖੜੀ ਆ?
ਅੱਜ ਜੀ ਅ, ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਮੁਰਾਦਪੁਰਾ, ਜਿਹੜਾ ਕਿ ਸਿਟੀ ਸਮਾਣਾ ਦਾ ਹੌਟਸਪੌਟ ਹੈ, ਇੱਥੇ ਸਬ ਡਿਵੀਜ਼ਨ ਸਮਾਣਾ ਦੀ ਫੋਰਸ ਲੈ ਕੇ ਅਸੀਂ- ਅਸੀਂ ਚੈਕਿੰਗ ਕੀਤੀ ਗਈ ਹੈ। ਅ, ਜਿਹੜੀ ਯੁੱਧ ਨਸ਼ਾ ਵਿਰੁੱਧ ਸੀਐਮ ਸਾਹਿਬ ਵੱਲੋਂ ਚਲਾਇਆ ਗਿਆ ਹੈ, ਮਾਨਯੋਗ ਸੀਐਮ ਸਾਹਿਬ ਵੱਲੋਂ ਤਿੰਨ ਮਾਰਚ ਦਾ ਇਹ ਜੰਗ ਚੱਲ ਰਹੀ ਹੈ, ਵਿੱਢੀ ਹੋਈ ਹੈ ਅਸੀਂ ਤੇ ਜੋਰੋ ਸ਼ੋਰੋ ਨਾਲ ਪੁਲਿਸ ਕਰਮੀ ਸਾਰੇ ਸਾਡੇ ਤਿੰਨੋਂ ਐਸਐਚਓ ਸਾਹਿਬਾਨ ਇਹਦੇ ਜੁਟੇ ਹੋਏ ਹੈ। ਇਹਦੇ ਹੀ ਚੰਗੀ ਕਾਰਗੁਜ਼ਾਰੀ ਕਰਦੇ ਹੋਏ ਐਸਐਚਓ ਸਿਟੀ ਸਮਾਣਾ ਇੰਸਪੈਕਟਰ ਜਸਪ੍ਰੀਤ ਤੇ ਉਹਨਾਂ ਦੀ ਟੀਮ ਨੇ ਬੜੀ ਇੱਕ ਚੰਗੀ ਸਫਲਤਾ ਹਾਸਲ ਕੀਤੀ ਹੈ। ਦੋ ਜਿਹੜੇ ਇੱਕ ਬੜੇ ਕਮਰਸ਼ੀਅਲ ਕੁਆਂਟੀਟੀ ਦੇ ਸਾਡੇ ਡਰੱਗ ਸਮਗਲਰ ਨੇ, ਇੱਕ ਤਾਂ ਹੈਗੇ ਸ਼੍ਰੀ ਜਸਵੀਰ ਸਿੰਘ ਪੁੱਤਰ ਕਾਕਾ, ਸਨ of late Dev Singh, ਇੱਕ ਹੈਗਾ ਦ- ਬਲਵੀਰ ਸਿੰਘ ਮਾਹੀ। ਇਹ ਦੋਵਾਂ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ, ਉਹ ਅਸੀਂ ਫਰੀਜ਼ ਕਰਾਈ ਹੈ ਕੰਪੀਟੈਂਟ ਅਥਾਰਟੀ ਦਿੱਲੀ ਤੋਂ। ਇਹਦੀ ਕੁੱਲ ਮਲੀਤੀ ਤਕਰੀਬਨ ਪੰਜਾਹ ਪਚਵੰਜਾ ਲੱਖ ਦੇ ਕਰੀਬ ਪੈਂਦੀ ਹੈ ਤੇ ਬੜੀ ਹੀ ਚੰਗੀ ਸਫਲਤਾ ਕਾਰਵਾਈ ਹੈਗੀ ਹੈ। ਇਸ ਦੇ ਇਲਾਵਾ ਅਸੀਂ ਅੱਜ ਮੁਰਾਦਪੁਰੇ ਦੇ ਵਿੱਚ, ਜਿਹੜਾ ਕਿ ਹੌਟਸਪੌਟ ਹੈ, ਉੱਥੇ ਅਲੱਗ-ਅਲੱਗ ਘਰਾਂ ਜਿਹੜੇ ਵੀ ਸਾਡੇ ਪੈਡਲਰ, ਸਪਲਾਇਰ ਤੇ ਹੋਰ ਜਿਹੜੇ ਸਾਡੇ ਅਕਿਊਜ਼ ਨੇ ਜਾਂ ਜਿ- ਜਿਨ੍ਹਾਂ ਸਾਨੂੰ ਸਾਨੂੰ ਸ਼ੱਕ ਹੈ, ਅਸੀਂ ਉਹਨਾਂ ਦੇ ਚੈਕਿੰਗ ਕੀਤੀ ਗਈ ਹੈ ਤੇ ਪੂਰਾ ਇੱਕ ਆਰਡੀਨੈਂਸ ਸਰਚ ਆਪਰੇਸ਼ਨ ਇਸ ਪਿੰਡ ਵਿੱਚ ਕਰਾਇਆ ਗਿਆ।
ਐ ਲੱਗਦਾ ਕਿ ਪੰਜਾਹ ਪਰਸੈਂਟ ਲੋਕ ਘਰ ਛੱਡ ਕੇ ਫਰਾਰ ਹੋ ਰਹੇ।
ਕੀ ਸੁਨੇਹਾ ਦੇ
ਅ, ਕੁਦਰਤੀ ਜੀ, ਚਲੋ ਅ, ਅੱਵਲ ਆਏ ਇੱਕ ਰੁਝਾਨ ਹੀ ਹੈਗਾ ਵੀ ਜਿਹੜਾ ਵੀ ਕੋਈ ਪੁਲਿਸ ਜਦਾਂ ਇਕਜੁੱਟ ਹੋ ਕੇ ਆਉਂਦੀ ਹੈ ਜਾਂ ਧਾਵਾ ਬੋਲਦੀ ਹੈ, ਤਾਂ ਯੂਜਲੀ ਇਹ ਜਿਹੜੇ ਆ ਅਨਸਰ ਨੇ, ਇਹਨਾਂ ਨੂੰ ਕਿਤੋਂ ਸੂਹ ਮਿਲ ਜਾਂਦੀ ਹੈ। ਇਹਨਾਂ ਨੇ ਅੱਗੇ ਕੋਈ ਨਾ ਕੋਈ ਆਪਦੇ ਬੰਦੇ ਲਾਏ ਹੁੰਦੇ ਹੈ ਜਿਹੜੇ ਸ਼ਹਿਰ 'ਚ ਜਾਂ ਕੁਛ ਹੋਰ, ਜਿਹੜੀ ਪੁਲਿਸ ਦੀ ਮੂਵਮੈਂਟ ਟਰੈਕ ਕਰਦੇ ਆ ਕੁਛ ਹੋਰ। ਬਟ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਆਪਦੇ ਕਾਬੂ 'ਚ ਕਰਕੇ ਇਹਨਾਂ 'ਤੇ ਕਾਰਵਾਈ ਕਰਾਂਗੇ।
ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਇਸ ਪਿੰਡ ਦੇ ਨਸ਼ੇ ਦੇ ਸੌਦਾਗਰ ਨੇ, ਉਹਨਾਂ ਲੋਕਾਂ ਨੂੰ ਕਿਸ ਤਰੀਕੇ ਕਹਿਣਾ ਚਾਹੋਗੇ?
ਇੱਥੇ ਤਕਰੀਬਨ ਸਾਡਾ ਹੋਟਸਪੋਟ ਹੈਗਾ। ਅਸੀਂ ਇੱਥੇ ਕਈ ਕਮਰਸ਼ੀਅਲ ਹੋਰ ਐਨ ਡੀ ਪੀ ਐਸ ਦੇ ਮਾਮਲੇ ਦਰਜ ਕਰ ਚੁੱਕੇ ਹਾਂ। ਕਈ ਇੱਥੇ ਪ੍ਰੋਪਰਟੀ ਫਰੀਜ਼ਿੰਗ ਦੇ ਮਸਲੇ ਵੀ ਅਸੀਂ ਇੱਥੇ ਕੰਪੀਟੈਂਟ ਅਥਾਰਟੀ ਤੋਂ ਕਰਾ ਚੁੱਕੇ ਹਾਂ। ਸਾਡਾ ਇਹ ਪਿੰਡ ਦੇ ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਜਿਹੜਾ ਇਹ ਗੋਰਖ ਧੰਦਾ ਹੈ, ਇਹਨੂੰ ਬੰਦ ਕਰੋ ਤੁਸੀਂ। ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਮੁੱਖ ਧਾਰਾ 'ਚ ਆਓ, ਮਿਹਨਤ ਮਜ਼ਦੂਰੀ ਕਰਕੇ ਆਪਦਾ ਦਿਹਾੜੀ ਦੱਪਾ ਲਾ ਕੇ ਆਪਦਾ ਕਮਾਈ ਕਰੋ ਅਤੇ ਆਪਦੇ ਬੱਚਿਆਂ ਨੂੰ ਪੜ੍ਹਾਈ ਅਤੇ ਨੌਕਰੀਆਂ ਵਾਲੇ ਪਾਸੇ ਨੂੰ ਧੱਕੋ, ਨਾ ਕਿ ਇੱਧਰ ਨਸ਼ੇ ਦੇ ਮਾੜੇ ਧੰਦੇ 'ਚ।
ਠੀਕ ਹੈ, thank you.
ਪਿੰਡ ਬਸ
ਹਾਂਜੀ, ਉਪਰਾਲਾ ਕਰ ਰਹੇ ਹਾਂ, ਕਈ ਵਾਰੀ ਇਕੱਠ ਕਰ ਚੁੱਕੇ ਹਾਂ ਅਤੇ ਬਾਕੀ ਇਹ ਪਿੰਡ ਬਦਨਾਮ ਆ।
ਹੂੰ ਹੂੰ
ਚਲੋ ਬਾਕੀ ਪੁਲਿਸ ਸਭ ਨੇ, ਸਰਦਾਰ ਡੀ ਐਸ ਪੀ ਸਾਹਿਬ ਫਤਿਹ ਸਿੰਘ ਬਰਾੜ ਜੀ ਆਏ ਨੇ, ਇਹ ਇਹਨਾਂ ਨੇ ਬਹੁਤ ਇੱਥੇ ਸਖਤਾਈ ਕਰ ਰੱਖੀ ਆ। ਪਹਿਲਾਂ ਨਾਲੋਂ ਬਹੁਤ ਕੁਛ ਜ਼ਿਆਦਾ, ਬਹੁਤ ਠੰਡ ਪੈ ਗਈ ਇਸ ਪਿੰਡ 'ਚ।
ਹੂੰ ਕੁਝ ਲੋਕ ਘਰ ਵੀ ਛੱਡ ਕੇ ਚਲੇ ਗਏ ਇੱਥੋਂ।
ਹਾਂਜੀ, ਘਰ ਛੱਡ ਕੇ ਚਲੇ ਗਏ, ਜਿਨ੍ਹਾਂ ਦੇ ਪਰਚੇ ਨੇ ਐਨ ਡੀ ਪੀ ਐਸ ਦੇ, ਉਹ ਪਰਚੇ ਛੱਡ ਕੇ ਚਲੇ ਚਲੇ ਗਏ।
ਚਲੇ ਗਏ। ਓਕੇ।